ਅੱਜ ਛੇ ਪੋਹ। ਪਿਛਲੇ ਸੱਤ ਮਹੀਨਿਆਂ ਤੋਂ ਮੁਗਲ ਸੈਨਾ ਤੇ ਬਾਈ ਧਰ ਦੇ ਰਾਜਿਆਂ ਦੀਆਂ ਸੈਨਾਵਾਂ ਦੇ ਪਏ ਹੋਏ ਘੇਰੇ ਤੋਂ ਅੱਕਦੇ ਹੋਏ ਸਿੱਖਾਂ ਨੇ ਗੁਰੂ ਸਾਹਿਬ ਨੂੰ ਅਰਜ਼ ਕੀਤੀ ਕਿ ਹੁਣ ਇਹ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ, ਅਨੰਦਪੁਰ ਦਾ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ। ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਉਹਨਾਂ ਨੇ ਸੂਹਾਂ ਚੱਕ ਕੇ ਵੀ ਸਾਡੀਆਂ ਸਾਡਾ ਮੁਕਾਬਲਾ ਕਰਨਾ, ਸਾਡੇ ਪਿੱਛੇ ਆਉਣਾ। ਪਰ ਕਈ ਵਾਰੀ ਹੁੰਦਾ ਨਾ ਕਿ ਬੱਚਿਆਂ ਦੀ ਜਿੱਦ ਅੱਗੇ ਮਾਂ ਪਿਓ ਨੂੰ ਹੱਥ ਖੜ੍ਹੇ ਕਰਨੇ ਪੈਂਦੇ ਆ। ਉਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੇ ਆ ਉਹ ਆਪਣੇ ਸਿੱਖਾਂ ਦੀ ਗੱਲ ਮੰਨੀ ਤੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ। ਰਾਤ ਦਾ ਵੇਲਾ ਸੀ ਤੇ ਚਲਦੇ ਚਲਾਉਂਦਿਆਂ ਸੱਤ ਪੋਹ ਸਵੇਰ ਦੀ ਸਵੇਰ ਨੂੰ ਜਿਹੜੇ ਆ ਉਹ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚ ਗਏ।